ਚੋਣ ਕਮਿਸ਼ਨ ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਪੰਦਰਾਂ ਅਕਤੂਬਰ ਨੂੰ ਹੋਣ ਵਾਲੀ ਚੋਣ ਜਗਤਪੁਰਾ ਦੇ ਵਿੱਚ ਰੱਦ ਕਰ ਦਿੱਤੀ ਗਈ ਹੈ। ਪੰਦਰਾਂ ਅਕਤੂਬਰ ਨੂੰ ਵੋਟਾਂ ਨਹੀਂ ਪੈਣਗੀਆਂ ਜੀ, ਚੋਣ ਨਹੀਂ ਹੋਏਗੀ ਇੱਥੇ।
ਕੋਈ ਚੋਣ ਨਹੀਂ ਹੋਏਗੀ ਜੀ।
ਜਿੰਨੀ ਇਸ ਪਿੰਡ ਦੀ ਚਰਚਾ ਹੋਈ ਵੀ ਇਹਦੇ ਵਿੱਚ ਤਾਂ ਕਹਿੰਦੇ ਪੰਜਾਬੀਆਂ ਦੇ ਕੋਲ ਗਵਾਹ ਵੀ ਆਪਣੇ ਫਾਰਮਾਂ ਦੇ ਉੱਤੇ ਸਾਈਨ ਕਰਨ ਵਾਸਤੇ ਨਹੀਂ ਸੀ ਲੱਭ ਰਹੇ ਪਿੰਡ ਵਾਲਿਆਂ ਨੂੰ।
ਬਿਲਕੁਲ ਸਹੀ ਗੱਲ ਹੈ ਜੀ।
ਆ ਤਾਂ ਹੁਣ ਇੱਕ ਜੱਗੋ ਤੇਰ੍ਹਵੀਂ ਸਰਕਾਰ ਨੇ ਸਾਡੇ ਨਾਲ ਕਰਤੀ ਕਿ ਸਾਡੀ ਨੌ ਸੌ ਵੋਟ ਦੇ ਉੱਤੇ ਪੈਂਹਠ ਸੌ ਵੋਟ ਪ੍ਰਵਾਸੀਆਂ ਦੀ ਥੋਪ ਦਿੱਤੀ ਕਿ ਸਾਨੂੰ ਸਾਡਾ ਪੰਚ ਵੀ ਨਹੀਂ ਸੀ ਬਣਨਾ, ਸਰਪੰਚ ਤਾਂ ਦੂਰ ਦੀ ਗੱਲ।
ਹੂੰ ਹੂੰ ਅਸਾਰ ਲੱਗਦੇ ਸੀ ਤੁਹਾਨੂੰ ਵੀ ਵਾਕਈ ਤਾਂ ਫਿਰ ਪੰਚਾਇਤ ਯੂਪੀ ਬਿਹਾਰ ਤੋਂ ਚੱਲਣੀ ਸੀ ਜਗਤਪੁਰਾ ਪਿੰਡ?
ਰੂਲ ਇਹ ਕਹਿੰਦਾ ਵੀ ਵਾਰਡ 'ਚ ਚੋਣ ਤਾਂ ਕੋਈ ਵੀ ਲੜ ਸਕਦਾ ਪਿੰਡ ਪਿੰਡ ਦਾ ਵਸਨੀਕ, ਪਰ ਉਸ ਵਾਰਡ ਦੇ ਸਾਨੂੰ ਦੋ ਗਵਾਹ ਚਾਹੀਦੇ ਨੇ।
ਹੂੰ ਹੂੰ
ਅਸੀਂ ਪ੍ਰਵਾਸੀਆਂ ਦੀ ਕਲੋਨੀ 'ਚ ਗਵਾਹ ਕਿੱਥੋਂ ਲਿਆਈਏ? ਹਾਂਜੀ, ਉਧਰ ਤਾਂ ਉਹਨਾਂ ਨੂੰ ਤਾਂ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਿਆ ਹੋਇਆ ਸੀ ਵੀ ਇਸ ਵਾਰ ਸਰਪੰਚੀ ਲੜਾਂਗੇ, ਸਰਪੰਚ ਬਣਾਂਗੇ, ਰਾਜ ਕਰਾਂਗੇ ਪੰਜਾਬ ਤੇ।
ਅੱਛਾ, ਉਧਰੋਂ ਵੀ ਤਿਆਰੀ ਪੂਰੀ ਸੀਗੀ ਫਿਰ? ਹੂੰ ਹਾਂ ਹਾਂ ਹਾਂ
ਪਰ ਇਹ ਪੰਜਾਬ ਹੈ, ਸਬਕ ਸਿਖਾ ਦਿੰਦਾ ਹੈ। ਜਦੋਂ ਇਕੱਠਾ ਹੁੰਦਾ ਨਾ ਇੱਕ ਮੁੱਠੀ ਪਰੋ ਕੇ ਤੇ ਧਮਕ ਪਾ ਦਿੰਦਾ, ਉਹ ਧਮਕ ਪਾਤੀ।
ਹੂੰ ਹੂੰ
ਪੰਜਾਬ ਦੇ ਵੀ ਨਮੋਸ਼ੀ ਸੀ ਅਤੇ ਸਾਡੇ ਆਪਦੇ ਲਈ ਆਪਦੇ ਆਪ 'ਚ ਵੀ ਅਸੀਂ ਬਹੁਤ ਮਤਲਬ ਨਮੋਸ਼ ਹੋਣਾ ਸੀਗਾ ਹੈ ਨਾ।
ਹੂੰ ਹਾਂ ਹਾਂ
ਜਿਵੇਂ ਜਿਵੇਂ ਬੰਦੇ ਦੇ ਮਨ 'ਚ ਲਾਲਚ ਵਧੂਗੀ, ਪਾਵਰ ਦੀ ਭੁੱਖ ਵਧੇਗੀ, ਪੈਸੇ ਦੀ ਪਿਆਸ ਵਧੇਗੀ, ਉਵੇਂ ਉਵੇਂ ਚੀਜ਼ਾਂ ਇਹ ਸਾਡੇ ਪਿੰਡ 'ਚ ਹੋ ਕੇ ਅੱਜ ਖਤਮ ਹੋ ਗਈਆਂ।
ਹਾਂ ਹੂੰ ਹਾਂ ਹਾਂ
ਤੁਹਾਡੇ ਪਿੰਡ 'ਚ ਹੋ ਸਕਦਾ ਕੱਲ੍ਹ ਨੂੰ ਸ਼ੁਰੂਆਤ ਹੋਵੇ। ਤਾਂ ਸਾਡੇ ਸੇਕ ਲੱਕ ਨੂੰ ਪੈ ਗਿਆ ਜੀ, ਸਾਡੇ ਸੇਕ ਜਦੋਂ ਪਿਆ ਨਾ ਤੇ ਫਿਰ ਉਦੋਂ ਆਹ ਆਵਾਜ਼ ਨਿਕਲੀ ਹੈ ਜਿਹੜੀ ਵੀ ਵਾਹਿਗੁਰੂ ਬਚਾ, ਹੁਣ ਕੀ ਅਸੀਂ ਕਰੀਏ।
ਵੀ ਆ ਗਈ ਹੁਣ। ਹਾਂ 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 ਜਗਤਪੁਰਾ ਪਿੰਡ ਦੇ ਉਹੀ ਇਹ ਲੋਕ ਨੇ ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਸੰਘਰਸ਼ ਕੀਤਾ। ਕਿਵੇਂ ਇਹ ਸਾਰਾ ਕੁਝ ਨਤੀਜੇ ਤੱਕ ਪਹੁੰਚਿਆ, ਗੱਲਬਾਤ ਕਰਦੇ ਹਾਂ। ਤਾਂ ਬਾਈ ਦਲਵੀਰ ਸਿੰਘ ਸਾਡੇ ਨਾਲ ਨੇ। ਦਲਵੀਰ ਬਾਈ, ਫੈਸਲਾ ਕੀ ਆਇਆ ਜੀ ਹੁਣ ਚੋਣ ਕਮਿਸ਼ਨ ਦੇ ਵੱਲੋਂ?
ਦੇਖੋ ਜੀ, ਬਹੁਤ ਸ਼ਲਾਘਾਯੋਗ ਫੈਸਲਾ ਹੈ ਚੋਣ ਕਮਿਸ਼ਨ ਦਾ। ਚੋਣ ਕਮਿਸ਼ਨ ਨੇ ਸਾਰੇ ਮਹਿਕਮਿਆਂ ਨੂੰ ਸੁਣ ਕੇ, ਗਮਾਡਾ ਨੂੰ, ਡੀਸੀ ਨੂੰ, ਬਾਕੀ ਆਪਣਾ ਉਹਨਾਂ ਨੇ ਸਰਵੇ ਵੀ ਕਰਾਇਆ, ਸਰਕਾਰਾਂ ਦੇ ਵੀ ਨੁਮਾਇੰਦਿਆਂ ਤੋਂ ਸੁਣਿਆ ਗਿਆ, ਪਰ ਉਹਨਾਂ ਨੇ ਕੀਤਾ ਉਹ ਜੋ ਰੂਲ ਮੁਤਾਬਕ ਹੈ। ਇਹ ਇਲੀਗਲ ਕਲੋਨੀ ਹੈ। ਰਾਤੋਂ ਰਾਤ ਇੱਕ ਇਲੀਗਲ ਕਲੋਨੀ ਦੀ ਇੱਕ ਚੰਗੀ ਭਲੀ ਵਸਦੀ ਪੁਰਾਣੀ ਜੱਦੀ ਪੁਸ਼ਤੀ ਪੰਚਾਇਤ ਦੇ ਵਿੱਚ ਵੋਟਾਂ ਰਲਾ ਦੇਣੀਆਂ ਸਰਾਸਰ ਗਲਤ ਹੈ। ਅਸੀਂ ਇਹ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਚੋਣ ਕਮਿਸ਼ਨ ਤੇ ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ ਜੀ।
ਇਹ ਹੁਣ ਪੰਦਰਾਂ ਅਕਤੂਬਰ ਨੂੰ ਵੋਟਾਂ ਨਹੀਂ ਪੈਣਗੀਆਂ ਜੀ, ਚੋਣ ਨਹੀਂ ਹੋਏਗੀ ਇੱਥੇ।
ਕੋਈ ਚੋਣ ਨਹੀਂ ਹੋਏਗੀ ਜੀ। ਅਗਲੀ ਰਣਨੀਤੀ ਚੋਣ ਕਮਿਸ਼ਨ ਦੀ ਜੋ ਹੋਏਗੀ ਉਹ ਫੈਸਲਾ ਪੜ੍ਹਨ ਤੋਂ ਬਾਅਦ ਪਤਾ ਲੱਗੇਗਾ ਵੀ ਚੋਣ ਕਮਿਸ਼ਨ ਨੇ ਫੈਸਲੇ 'ਚ ਪੂਰਾ ਕੀ ਡਿਟੇਲ ਕੀ ਲਿਖਿਆ ਸਾਰਾ।
ਹੂੰ
ਫਿਲਹਾਲ ਇਹ ਰੱਦ ਕਰ ਦਿੱਤੀ ਗਈਆਂ ਨੇ ਚੋਣਾਂ ਜੀ।
ਅੱਛਾ ਬਾਈ, ਮੈਨੂੰ ਇਹ ਦੱਸਿਓ, ਪਿਛਲੀ ਵਾਰ ਜਦੋਂ ਇਸ ਪਿੰਡ ਦੇ ਵਿੱਚ ਚੋਣ ਹੋਈ, ਸਰਪੰਚ ਦੀ ਚੋਣ ਹੋਈ, ਉਦੋਂ ਕਿੰਨੀਆਂ ਵੋਟਾਂ ਦੇ ਉੱਤੇ ਚੋਣ ਹੋਈ ਸੀ, ਕਿੰਨੀਆਂ ਵੋਟਾਂ ਟੋਟਲ ਸੀਗੀਆਂ? ਪੋਲ ਚਲੋ ਜਿੰਨੀਆਂ ਹੋਈਆਂ ਬਾਅਦ ਦੀ ਗੱਲ ਹੈ, ਪਿਛਲੀ ਪੰਚਾਇਤ ਦੇ ਵਿੱਚ ਕਿੰਨੀਆਂ ਵੋਟਾਂ ਇਲੈਕਸ਼ਨ ਦੇ ਵਿੱਚ ਉੱਤੇ ਗਈਆਂ?
ਲਗਭਗ ਨੌ ਸੌ ਤੀਹ ਚਾਲੀ ਵੋਟਾਂ ਸੀਗੀਆਂ ਪਿਛਲੀ ਪੰਚਾਇਤ 'ਚ ਜਦੋਂ ਮਤਲਬ ਕਿ ਆਪਣੇ ਇਲੈਕਸ਼ਨ ਹੋਈ ਹੈ।
ਅੱਛਾ, ਹੂੰ ਇਹ ਫਿਰ ਪੰਜ ਸਾਲ ਦੇ ਵਿੱਚ ਪੰਜ ਗੁਣਾ ਵੱਧ ਕੇ ਕਿੰਨੀਆਂ ਵੋਟਾਂ ਹੋਰ ਇਹਦੇ ਵਿੱਚ ਰਲੀਆਂ ਏ?
ਠੀਕ ਹਾਂ, ਇਸ ਕਰਕੇ ਜੀ। ਨਹੀਂ ਨਹੀਂ, ਇਹ ਪੰਜ ਸਾਲ ਦੀ ਨਹੀਂ, ਇਹ ਵੋਟਾਂ ਐਮਸੀ ਦੀ ਵੋਟਾਂ ਨੇ, ਪੁਰਾਣੀ ਵੋਟਾਂ ਨੇ, ਜੱਦੀ ਚੱਲਦੀ ਆ ਰਹੀਆਂ। ਜਦੋਂ ਕਲੋਨੀ ਨਜਾਇਜ਼ ਦਸ ਫੇਸ ਕੋਲ ਬੈਠੀ ਸੀਗੀ, ਅੰਬ ਸਾਹਿਬ ਗੁਰਦੁਆਰਾ ਸਾਹਿਬ ਕੋਲ ਬੈਠੀ ਸੀ, ਕੁਆਰਕ ਸਿਟੀ ਨੇੜੇ ਬੈਠੀ ਸੀਗੀ।
ਹੂੰ
ਇਹ ਤਿੰਨ ਚਾਰ ਕਲੋਨੀਆਂ ਨੇ ਛੋਟੀ ਛੋਟੀਆਂ, ਜਿਨ੍ਹਾਂ ਨੂੰ ਇਕੱਠਾ ਕਰਕੇ ਇੱਥੇ ਸਰਕਾਰੀ ਜ਼ਮੀਨ ਤੇ ਜਿਹੜੀ ਸਾਡੇ ਗਮਾਡਾ ਵੱਲੋਂ ਅਰਬਨ ਸਟੇਟ ਦੇ ਨਾਮ ਤੇ ਸਾਡੇ ਜ਼ਿਮੀਂਦਾਰ ਤੋਂ ਕੌਡੀਆਂ ਦੇ ਭਾਅ ਲਿੱਤੀ ਗਈ ਸੀ ਕਿ ਇੱਥੇ ਵਧੀਆ ਸ਼ਹਿਰ ਵਸਾਇਆ ਜਾਏਗਾ।
ਹੂੰ ਹੂੰ ਹੂੰ
ਸਾਨੂੰ ਵੀ ਉਮੀਦ ਸੀ ਚਲੋ ਵਧੀਆ ਸ਼ਹਿਰ ਵਸੇਗਾ, ਪਰ ਵਧੀਆ ਸ਼ਹਿਰ ਤਾਂ ਕੀ ਵਸਣਾ ਸੀ, ਇੱਥੇ ਨਜਾਇਜ਼ ਕਲੋਨੀਆਂ ਨੂੰ ਕਬਜ਼ਾ ਕਰਾ ਦਿੱਤਾ ਗਿਆ ਲਿਆ ਕੇ ਇੱਥੇ।
ਹੂੰ ਹੂੰ
ਠੀਕ ਹੈ ਨਾ? ਇਹ ਉਹ ਵੋਟ ਸੀ ਜੋ ਐਮਸੀ 'ਚ ਪੈਂਦੀ ਰਹੀਆਂ ਨੇ ਪਹਿਲਾਂ।
ਅੱਛਾ,
ਮੌਜੂਦਾ ਐਮਐਲਏ ਕੁਲਵੰਤ ਸਿੰਘ ਜਦੋਂ ਪਹਿਲੀ ਵਾਰੀ ਐਮਸੀ ਬਣੇ ਸੀਗੇ, ਉਹ ਇਹਨਾਂ ਦੀ ਵੋਟਾਂ ਦੇ ਸਿਰ ਤੇ ਹੀ ਬਣੇ ਸੀ, ਜਦੋਂ ਇਹ ਦਸ ਫੇਸ ਹੁੰਦੀ ਸੀਗੀ ਕਲੋਨੀ।
ਅੱਛਾ ਅੱਛਾ ਅੱਛਾ, ਇਹ ਇਹ ਜਿਵੇਂ ਹੁਣ ਜਿੰਨੀ ਇਸ ਪਿੰਡ ਦੀ ਚਰਚਾ ਹੋਈ ਵੀ ਇਹਦੇ ਵਿੱਚ ਤਾਂ ਕਹਿੰਦੇ ਪੰਜਾਬੀਆਂ ਦੇ ਕੋਲ ਗਵਾਹ ਵੀ ਆਪਣੇ ਫਾਰਮਾਂ ਦੇ ਦੇ ਉੱਤੇ ਸਾਈਨ ਕਰਨ ਵਾਸਤੇ ਨਹੀਂ ਸੀ ਲੱਭ ਰਹੇ ਪਿੰਡ ਵਾਲਿਆਂ ਨੂੰ।
ਹਾਂਜੀ। ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ। ਸਾਡੇ ਪੂਰੇ ਪਿੰਡ ਨੂੰ ਇੱਕ ਵਾਰਡ 'ਚ ਪਰੋਤਾ ਜੀ।
ਹੂੰ।
ਬਾਕੀ ਜਿਹੜੇ ਸਾਡੇ ਪਿੰਡ ਦੇ ਸੱਤ ਵਾਰਡ ਹੁੰਦੇ ਸੀ ਪਹਿਲਾਂ, ਸਾਨੂੰ ਇੱਕ ਵਾਰਡ ਦੇ ਕੇ ਛੇ ਵਾਰਡ ਕਲੋਨੀ ਨੂੰ ਦੇ ਦਿੱਤੇ।
ਹੂੰ। ਹੂੰ।
ਰੂਲ ਇਹ ਕਹਿੰਦਾ ਵੀ ਵਾਰਡ 'ਚ ਚੋਣ ਤਾਂ ਕੋਈ ਵੀ ਲੜ ਸਕਦਾ ਪਿੰਡ ਪਿੰਡ ਦਾ ਵਸਨੀਕ, ਪਰ ਉਸ ਵਾਰਡ ਦੇ ਸਾਨੂੰ ਦੋ ਗਵਾਹ ਚਾਹੀਦੇ ਨੇ।
ਹੂੰ। ਹੂੰ।
ਅਸੀਂ ਪ੍ਰਵਾਸੀਆਂ ਦੀ ਕਲੋਨੀ 'ਚ ਗਵਾਹ ਕਿੱਥੋਂ ਲਿਆਈਏ?
ਹੂੰ।
ਸਾਡੇ ਕੌਣ ਗਵਾਹ ਨੇ? ਉਹ ਤਾਂ ਸਾਰੇ ਪ੍ਰਵਾਸੀ ਨੇ।
ਹੂੰ।
ਠੀਕ ਹੈ ਨਾ?
ਹੂੰ।
ਤੇ ਅਸੀਂ ਪ੍ਰਵਾਸੀਆਂ ਦੇ ਕਿਉਂ ਉੱਥੋਂ ਪ੍ਰਵਾਸੀਆਂ ਦੇ ਥੋੜ੍ਹੀ ਅਸੀਂ ਗਵਾਹ ਮੰਗਣ ਜਾਵਾਂਗੇ, ਰਿਕੁਐਸਟ ਕਰਾਂਗੇ।
ਹੂੰ। ਹੂੰ।
ਅਸੀਂ ਫਾਰਮ ਨੋਮੀਨੇਟ ਕੀਤੇ ਸੀਗੇ ਵੀ ਚਲੋ ਲੜਾਈ ਲੜਾਂਗੇ, ਇਲੈਕਸ਼ਨ ਕਮਿਸ਼ਨ ਦਾ ਫੈਸਲਾ ਨਾ ਆਇਆ, ਅਸੀਂ ਲੜ ਕੇ ਡਟ ਕੇ ਲੜਾਈ ਲੜਾਂਗੇ।
ਹੂੰ। ਹੂੰ।
ਹਾਰ ਹਾਰ ਲੜ ਕੇ ਹਾਰ ਜਾਈਏ, ਪਰ ਘਰੇ ਬੈਠਾ ਨਹੀਂ ਹਾਰਾਂਗੇ।
ਹੂੰ।
ਅਸੀਂ ਪਿੰਡ ਨੇ ਫੈਸਲਾ ਕੀਤਾ ਸਰਬਸੰਮਤੀ ਨਾਲ, ਸਾਡੇ ਸਾਰੇ ਮੋਹਤਬਰ ਬੰਦੇ ਖੜੇ, ਇਹਨਾਂ ਨੇ ਫੈਸਲਾ ਕੀਤਾ ਵੀ ਲੜੋ, ਅਸੀਂ ਤੁਹਾਡੇ ਨਾਲ ਹੈ।
ਹੂੰ।
ਇਹਨਾਂ ਨੇ ਹੌਸਲਾ ਦਿੱਤਾ ਸਾਨੂੰ, ਅਸੀਂ ਲੜੇ।
ਹੂੰ। ਹੂੰ।
ਬਾਕੀ ਜਥੇਬੰਦੀਆਂ ਦਾ ਸਾਥ ਆਇਆ, ਸਾਰੇ ਜਿਹੜੇ ਵੀਰ ਭੈਣਾਂ ਦਾ, ਲਾਗਲੇ ਪਿੰਡਾਂ ਦਾ ਸਾਥ ਆਇਆ, ਉਹਨਾਂ ਤੋਂ ਧੰਨਵਾਦੀ ਹਾਂ ਅਸੀਂ।
ਹੂੰ।
ਉਹਨਾਂ ਨੇ ਵੀ ਹੌਸਲਾ ਦਿੱਤਾ ਵੀ ਲੜੋ ਯਾਰ, ਲੜ ਕੇ ਹਾਰ ਜਾਓ ਪਰ ਘਰੇ ਬੈਠੇ ਨਾ ਹਾਰਿਓ।
ਹੂੰ।
ਤਾਂ ਇਸ ਕਰਕੇ ਅਸੀਂ ਫੈਸਲਾ ਲਿਆ ਵੀ ਲੜਾਂਗੇ।
ਹੂੰ।
ਤਾਂ ਅਸੀਂ ਨੋਮੀਨੇਸ਼ਨ ਫਾਈਲ ਆਪਣੇ ਆਧਾਰ ਤੇ ਕੀਤੀ ਜੋ ਸਾਡੇ ਡੀਸੀ ਸਾਹਿਬ ਨੇ ਵਾਰਡ ਜਾਰੀ ਕੀਤੇ ਸੀ।
ਹਾਂ।
ਅਸੀਂ ਵਾਰਡਬੰਦੀ ਤਾਂ ਸਾਡੀ ਉਹੀ ਸੀਗੀ, ਸਾਡੇ ਸੱਤ ਵਾਰਡ ਪਿੰਡ ਦੇ ਸੀਗੇ, ਪਿੰਡ ਦੇ ਬੰਦਿਆਂ ਦੇ ਨਾਮ ਸੀਗੇ।
ਹੂੰ। ਹੂੰ।
ਸਾਰੇ ਪਿੰਡ ਦੇ ਵਾਰਡ, ਫਲਾਣੇ ਸਿੰਘ ਦੇ ਘਰ ਤੋਂ ਲੈ ਕੇ ਫਲਾਣੇ ਸਿੰਘ ਤੱਕ ਇੱਕ ਵਾਰਡ, ਫਲਾਣੇ ਸਿੰਘ ਦੇ ਫਲਾਣੇ ਸਿੰਘ ਦੇ ਘਰ ਤੱਕ ਦੋ ਵਾਰਡ।
ਹੂੰ। ਹੂੰ।
ਵਾਰਡਬੰਦੀ ਤਾਂ ਡੀਸੀ ਨੇ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਾਡੇ ਹੱਕ 'ਚ ਜਾਰੀ ਕੀਤੀ, ਪਰ ਜਦੋਂ ਅਸੀਂ ਵੋਟਰ ਲਿਸਟਾਂ ਦੇਖੀਆਂ, ਵੋਟਰ ਲਿਸਟਾਂ ਕੁਝ ਹੋਰ ਕਹਿੰਦੀਆਂ ਸੀਗੀਆਂ।
ਹੂੰ। ਹੂੰ।
ਪਰ ਅਸੀਂ ਆਪਣੀ ਵਾਰਡਬੰਦੀ ਦੇ ਹਿਸਾਬ ਨਾਲ ਆਪਣੇ ਇਲੈਕਟਡ ਪੰਚ ਤੇ ਸਰਪੰਚ ਖੜੇ ਕੀਤੇ ਲੜਨ ਵਾਸਤੇ ਚੋਣ।
ਹੂੰ। ਅੱਛਾ, ਉਧਰੋਂ ਵੀ ਤਿਆਰੀ ਪੂਰੀ ਸੀਗੀ ਫਿਰ?
ਉਹ ਤਾਂ ਸਾਰੇ ਕਾਫੀ ਉਧਰ ਵੀ ਤਿੰਨ ਚਾਰ ਪਾਰਟੀਆਂ ਦੇ ਸੀਗੇ।
ਹੂੰ।
ਉਧਰ ਤਾਂ ਉਹਨਾਂ ਨੂੰ ਤਾਂ ਵਿਆਹ ਤੋਂ ਵੀ ਜ਼ਿਆਦਾ ਚਾਅ ਚੜਿਆ ਹੋਇਆ ਸੀ ਵੀ ਇਸ ਵਾਰ ਸਰਪੰਚੀ ਲੜਾਂਗੇ, ਸਰਪੰਚ ਬਣਾਂਗੇ, ਰਾਜ ਕਰਾਂਗੇ ਪੰਜਾਬ ਤੇ।
ਹਾਂ। ਹਾਂ।
ਪਰ ਇਹ ਪੰਜਾਬ ਹੈ, ਸਬਕ ਸਿਖਾ ਦਿੰਦਾ ਹੈ ਜਦੋਂ ਇਕੱਠਾ ਹੁੰਦਾ ਨਾ ਇੱਕ ਮੁੱਠੀ ਪਰੋ ਕੇ ਤੇ ਧਮਕ ਪਾ ਦਿੰਦਾ, ਉਹ ਧਮਕ ਪਾਤੀ।
ਹੂੰ। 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 ਅੱਛਾ, ਹੁਣ ਤਾਂ ਚਲੋ ਇਹ ਫੈਸਲਾ ਆ ਗਿਆ, ਪਰ ਅਸਾਰ ਲੱਗਦੇ ਸੀ ਤੁਹਾਨੂੰ ਵੀ ਵਾਕਿਆ ਹੀ ਤਾਂ ਫਿਰ ਪੰਚਾਇਤ ਯੂਪੀ ਬਿਹਾਰ ਤੋਂ ਚੱਲਣੀ ਸੀ ਜਗਤਪੁਰਾ ਪਿੰਡ ਦੀ?
ਦੇਖੋ, ਅਸੀਂ ਗੁਰੂ ਕੇ ਸਿੰਘ ਹੈ, ਅਸੀਂ ਜਿਹੜੀ ਵੀ ਮੀਟਿੰਗ ਕਰੀ ਗੁਰੂ ਸਾਹਿਬ ਘਰ ਆ ਕੇ ਕੀਤੀ, ਕਦੀ ਕਿਸੇ ਪਰਸਨਲ ਜਗ੍ਹਾ ਤੇ ਨਹੀਂ ਗਏ, ਪਰਸਨਲ ਘਰ 'ਚ ਨਹੀਂ ਗਏ।
ਹੂੰ।
ਜਦ ਅਸੀਂ ਗੁਰੂ ਕੇ ਓਟ ਆਸਰੇ 'ਚ ਮੀਟਿੰਗਾਂ ਕਰਦੇ ਸੀ ਤਾਂ ਤਾਂ ਗੁਰੂ ਦਾ ਆਸਰਾ ਹੁੰਦਾ ਹੈ ਫਿਰ।
ਹੂੰ। ਹੂੰ।
ਗੁਰੂ ਦਾ ਆਸਰਾ ਜਦੋਂ ਸਿਰ ਤੇ ਹੁੰਦਾ ਹੈ ਤੇ ਵੱਡੇ ਵੱਡੇ ਮੈਦਾਨ ਫਤਿਹ ਹੋ ਜਾਂਦੇ।
ਹੂੰ।
ਇਹ ਤਾਂ ਬੜਾ ਛੋਟੀ ਜੰਗ ਸੀਗੀ ਹਲੇ।
ਹੂੰ, ਹੂੰ, ਪਿੰਡ ਦੇ ਬਜ਼ੁਰਗ ਵੀ ਹੈ ਨੇ।
ਹਾਂਜੀ।
ਅ, ਅ, ਕਿਵੇਂ ਤੁਸੀਂ ਦੇਖਦੇ ਹੋ ਜੀ, ਲੰਮਾ ਸਮਾਂ ਤੁਸੀਂ ਵੀ ਪਿੰਡ ਦੇ ਵਿੱਚ ਕਹਿੰਦੇ ਮੈਂਬਰ ਪੰਚਾਇਤ ਵੀ ਰਹੇ ਹੋ, ਪਰ ਇਸ ਵਾਰ ਤਾਂ ਸਾਰੀ ਕਹਾਣੀ ਪੁੱਠੀ ਪੈ ਚੱਲੀ ਸੀ।
ਪੁੱਠੀ ਪਈ ਗਈ ਸੀ, ਪ੍ਰਵਾਸੀ ਨੇ ਪਾਤੀ ਸੀ ਸਾਡੀ ਪੁੱਠੀ ਕਹਾਣੀ।
ਹੂੰ। ਇਹ ਤਾਂ ਮੈਨੂੰ ਲੱਗਦਾ ਸੈਂਡ ਵੀ ਸਰਪੰਚ ਸਾਹਿਬ ਨੂੰ ਉੱਥੋਂ ਲੱਭਣ ਜਾਣਾ ਪਿਆ ਕਰਨਾ ਸੀ।
ਜਾਣਾ ਪੈਣਾ ਸੀ ਸਾਨੂੰ ਤਾਂ ਆਪਣੇ ਕੰਮ ਵਾਸਤੇ ਇਹਨਾਂ ਕੋਲ, ਹੁਣ ਤਾਂ ਮਿੰਨਤਾਂ ਕਰਨਾ ਪੈਣੀ ਸੀ ਵੀ ਸਾਡਾ ਫਾਰਮ ਅਟੈਸਟ ਕਰ ਦਿਓ।
ਹੂੰ। ਹਾਂ। ਅੱਛਾ ਬਾਪੂ ਜੀ, ਇਹਨਾਂ ਦੀ ਭਾਈਚਾਰਾ ਆਪਸ ਦੇ ਵਿੱਚ ਪਿੰਡ ਦੇ ਵਿੱਚ ਇਹਨਾਂ ਦਾ ਸੀਗਾ? ਜਦੋਂ ਹੁਣ ਪ੍ਰਵਾਸੀ ਪੈਂਹਠ ਸੌ ਵੱਡੀ ਗਿਣਤੀ ਆ ਵੋਟਰਾਂ ਦੀ ਉਹਨਾਂ ਦੀ, ਤਾਂ ਕਿਵੇਂ ਪਿੰਡ ਵਾਲਿਆਂ ਨਾਲ ਵਿਚਰਦੇ ਸੀਗੇ ਜਾਂ ਦੂਜਿਆਂ ਦੇ ਨਾਲ ਸਹਿਮਤੀ ਕਿਸ ਤਰੀਕੇ ਦੀ ਰਹਿੰਦੀ ਸੀ?
ਨਹੀਂ ਦੇਖੋ, ਸਾਡੇ ਲੋਕ ਬਹੁਤ ਸ਼ਰੀਫ ਹੈ, ਸਾਡੇ ਲੋਕ ਕਦੇ ਕਿਸੇ ਨਾਲ ਨਹੀਂ ਲੜਦੇ।
ਹੂੰ।
ਪ੍ਰਵਾਸੀ ਆਪਣੀ ਜਗ੍ਹਾ ਰਹਿੰਦੇ ਸੀ, ਅਸੀਂ ਪਿੰਡ 'ਚ ਆਪਣੀ ਜਗ੍ਹਾ ਰਹਿੰਦੇ ਸੀ, ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ।
ਹੂੰ। ਹੂੰ।
ਆਮ ਆਪਾਂ ਨੇ ਦੇਖਿਆ ਕਿ ਮੋਹਾਲੀ ਦੇ ਕਈ ਪਿੰਡਾਂ 'ਚ ਇਹਨਾਂ ਦੇ ਖਿਲਾਫ ਮਤੇ ਪਾਸ ਹੋਏ, ਸਭ ਕੁਝ ਹੋਇਆ, ਪਰ ਅਸੀਂ ਕਦੇ ਇਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਨਹੀਂ ਰੱਖਿਆ।
ਹਾਂ ਹਾਂ
ਅਸੀਂ ਆਪਣੀ ਜਗ੍ਹਾ ਰਹਿ ਰਹੇ, ਉਹ ਆਪਣੀ ਜਗ੍ਹਾ ਰਹਿ ਰਹੇ, ਪਰ ਆਹ ਤਾਂ ਹੁਣ ਇੱਕ ਜੱਗੋ ਤੇਰ੍ਹਵੀਂ ਸਰਕਾਰ ਨੇ ਸਾਡੇ ਨਾਲ ਕਰਤੀ ਕਿ ਸਾਡੀ ਨੌ ਸੌ ਵੋਟ ਦੇ ਉੱਤੇ ਪੈਂਹਠ ਸੌ ਵੋਟ ਪ੍ਰਵਾਸੀਆਂ ਦੀ ਥੋਪ ਦਿੱਤੀ ਕਿ ਸਾਨੂੰ ਸਾਡਾ ਪੰਚ ਵੀ ਨਹੀਂ ਸੀ ਬਣਨਾ, ਸਰਪੰਚ ਤਾਂ ਦੂਰ ਦੀ ਗੱਲ।
ਹੂੰ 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 ਹੂੰ
ਉਹ ਸਾਨੂੰ ਹਾਰ ਕੇ ਇਕੱਠੇ ਹੋਣਾ ਪਿਆ, ਇਕੱਠੇ ਹੋਇਆ, ਚਲੋ ਮਾਲਕ ਦੀ ਕਿਰਪਾ ਹੋਈ, ਗੁਰੂ ਨਾਨਕ ਸਾਹਿਬ ਦੀ, ਗੁਰੂ ਘਰ ਬੈਠ ਕੇ ਸਾਰੇ ਫੈਸਲੇ ਲਏ, ਸਾਡੀ ਜਿੱਤ ਹੋਈ।
ਹੂੰ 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 ਤੁਸੀਂ ਉਦਾਂ ਤੁਹਾਡੀ ਤਿਆਰੀ ਤਾਂ ਸੀਗੀ ਇਲੈਕਸ਼ਨ ਲੜਨ ਦੀ, ਹਨਾ? ਲੜਨਾ ਤਾਂ ਸੀਗਾ, ਭਾਵੇਂ ਹਾਰ ਜੇ ਜਿੱਤਦੇ, ਜਿੱਦਾਂ ਦੇ ਮਰਜ਼ੀ ਨਤੀਜੇ ਆਉਂਦੇ। ਆਪਣੇ ਵੱਲੋਂ ਫਿਰ ਕਿਹਨੂੰ ਇਸ ਵਾਰੀ ਸਰਪੰਚ ਚੁਣ ਰਹੇ ਸੀਗੇ ਤੁਸੀਂ?
ਸਾਡਾ ਤਾਂ ਸਹਿਮਤੀ ਪਹਿਲਾਂ ਵੀ ਤਕਰੀਬਨ ਦਸ ਵਾਰੀਆਂ ਚੋਂ ਅੱਠ ਵਾਰੀ ਸਾਡੀ ਪਿੰਡ ਦੀ ਸਹਿਮਤੀ ਨਾਲ ਹੀ ਇਲੈਕਸ਼ਨ ਹੋਏ ਆ।
ਹੂੰ
ਐਤਕਾਂ ਵੀ ਅਸੀਂ ਗੁਰਸਿੱਖ ਮੁੰਡਾ, ਐਸਸੀ ਸੀਟ ਸੀ ਸਾਡੀ, ਇਹ ਗੁਰਸਿੱਖ ਮੁੰਡਾ, ਇਹਨੂੰ ਸਹਿਮਤੀ ਨਾਲ ਸਰਪੰਚ ਤੇ ਬਾਕੀ ਜਿਹੜੇ ਸਾਡੇ ਪੰਚ ਅਸੀਂ ਸਹਿਮਤੀ ਨਾਲ ਚੁਣੇ ਹੋਏ ਸੀ, ਨੋਮੀਨੇਸ਼ਨ ਕੀਤੇ ਹੋਏ ਸੀ।
ਹੂੰ ਹੂੰ ਹਾਂ ਹਾਂ ਹੂੰ ਹਾਂ ਹੂੰ ਉਮੀਦ ਸੀਗੀ ਵੀ ਇਸ ਤਰੀਕੇ ਦਾ ਫੈਸਲਾ ਆ ਜਾਊਗਾ, ਕਿਉਂਕਿ ਹੁਣ ਤਾਂ ਦਿਨ ਵੀ ਬੜੇ ਥੋੜੇ ਰਹਿ ਗਏ ਸੀਗੇ?
ਇਲੈਕਸ਼ਨ ਹੁੰਦਾ ਤਾਂ ਵੀ ਲੜਦੇ, ਨਹੀਂ ਹੁੰਦਾ ਤਾਂ ਵੀ ਲੜਦੇ। ਨਹੀਂ, ਉਮੀਦ ਸੀ, ਉਮੀਦ ਤੇ ਦੁਨੀਆ ਜਿਉਂਦੀ ਆ, ਸਾਨੂੰ ਮਹਾਰਾਜ ਤੇ ਬੜਾ ਵਿਸ਼ਵਾਸ ਸੀ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਸਾਡਾ ਬੜਾ ਸਾਥ ਦਿੱਤਾ, ਨੇੜਲੇ ਪਿੰਡਾਂ ਵਾਲਿਆਂ ਨੇ ਬੜਾ ਸਾਥ ਦਿੱਤਾ।
ਹੂੰ ਹੂੰ ਹੂੰ
ਉਸ ਚੀਜ਼ ਦਾ ਵੀ ਇੱਕ ਪ੍ਰਸ਼ਾਸਨ ਦੇ ਉੱਤੇ ਅਸਰ ਪਿਆ ਕਿ ਹਾਂ ਇੱਥੇ ਕੋਈ ਗਲਤ ਕੰਮ ਨਾ ਹੋ ਜਾਏ, ਹਾਲਾਤ ਖਰਾਬ ਨਾ ਹੋ ਜਾਣ, ਤਾਂ ਉਹ ਸਾਡੀ ਜਿੱਤ।
ਹੂੰ ਹੂੰ ਆਪਾਂ ਜਦੋਂ ਪਿੰਡ ਦੀ ਐਂਟਰੀ ਕਰਦੇ ਹਾਂ ਜੀ, ਪਿੰਡ ਦੀ ਐਂਟਰੀ ਤੋਂ ਬੰਦੇ ਨੂੰ ਇੱਕ ਵਾਰ ਤਾਂ ਐਂ ਲੱਗਦਾ ਵੀ ਮੈਂ ਪੰਜਾਬ ਦੇ ਵਿੱਚ ਹੈ ਹੀ ਨਹੀਂ, ਕਿਤੇ ਹੋਰ ਕਿਸੇ ਰਸਤੇ ਤੋਂ ਲੰਘ ਰਿਹਾ। ਉਹ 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 ਕਿਵੇਂ ਦੇਖਦੇ ਨੇ ਜਦੋਂ ਤੁਹਾਡੇ ਰਿਸ਼ਤੇਦਾਰ ਆਉਂਦੇ ਜਾਂ ਹੋਰ ਲੋਕ ਇੱਥੇ ਆਉਂਦੇ ਸੀ ਪਿੰਡ?
ਉਹ ਉਹਦਾ ਕਾਰਨ ਤਾਂ ਇਹੀ ਹੈ ਨਾ ਜੀ, ਜਿੰਨੀਆਂ ਜਦੋਂ ਵੀਰ ਦਵਿੰਦਰ ਸਿੰਘ ਨੇ ਮੋਹਾਲੀ ਵਾਸੀਆਂ ਨਾਲ ਵਾਅਦਾ ਕੀਤਾ ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਐਮ ਐਲ ਏ ਬਣਾਓ, ਮੈਂ ਤੁਹਾਡੇ ਜਿੰਨੀ ਗੰਦਗੀ ਹੈ ਗੰਦਗੀ ਸਾਫ਼ ਕਰ ਦੂੰਗਾ, ਕੋਈ ਭਈਆ ਤੁਹਾਡੇ ਮੋਹਾਲੀ ਦੇ ਵਿੱਚ ਨਹੀਂ ਰਹੇਗਾ।
ਹੂੰ ਹੂੰ
ਉਹਨੇ ਆਪਣੇ ਸ਼ਹਿਰ ਦੀ ਗੰਦਗੀ ਲਿਆ ਕੇ ਇੱਥੇ ਵਸਾਤੀ ਸਾਰੀ।
ਹੂੰ ਹੂੰ
ਹੁਣ ਉਧਰੋਂ ਚੰਡੀਗੜ੍ਹ ਦੇ ਵਿੱਚੋਂ ਜਿਹੜੀਆਂ ਕਲੋਨੀਆਂ ਠਾਲੀਆਂ, ਇਹ ਨਾਲੇ ਚੰਡੀਗੜ੍ਹ ਦਾ ਏਰੀਆ ਉਹ ਵੀ ਖਾਲੀ ਸੀ, ਉੱਥੇ ਆ ਕੇ ਵਸ ਗਏ।
ਹਾਂ ਹੂੰ
ਤਾਂ ਹੁਣ ਸਾਨੂੰ ਚਾਰੇ ਪਾਸਿਓਂ ਮਤਲਬ ਰਸਤਾ ਜਾਣ ਆਉਣ ਨੂੰ ਇੱਕ ਆ, ਉਹ ਚੰਡੀਗੜ੍ਹ ਵਾਲਿਆਂ ਨੂੰ ਵੀ ਤੇ ਸਾਨੂੰ ਵੀ।
ਹਾਂ ਹਾਂ
ਤੋ ਇੱਥੇ ਹੁਣ ਜ਼ਿਆਦਾ ਸਾਡੀ ਆਬਾਦੀ ਸਿੱਖਾਂ ਦੀ, ਪੰਜਾਬੀਆਂ ਦੀ ਆਬਾਦੀ ਆਬਾਦੀ ਘੱਟ ਹੈ ਤੇ ਭਈਆਂ ਦੀ ਜ਼ਿਆਦਾ ਹਜ਼ਾਰਾਂ 'ਚ ਹੈ।
ਹੂੰ ਹਾਂ
ਮੈਂ ਕਿਹਾ ਦਸ ਹਜ਼ਾਰ ਵੋਟ ਉੱਧਰ ਹੋਣੀ ਆ, ਸੱਤ ਅੱਠ ਹਜ਼ਾਰ ਇੱਧਰ ਹੈ।
ਹਾਂ ਹਾਂ
ਤੋ ਕੁਝ ਕਿਰਾਏਦਾਰ ਹੋ ਗਏ, ਇਹ ਵੀ ਪ੍ਰਵਾਸੀ ਨੇ।
ਹਾਂ ਹਾਂ
ਅਸੀਂ ਤਾਂ ਜਿਵੇਂ ਕਹਿੰਦੇ ਆਟੇ 'ਚ ਨੂਣ ਦੇ ਬਰਾਬਰ ਹੈ।
ਹਾਂ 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 ਤਾਂ ਨੌਜਵਾਨ ਗੁਰਸਿੱਖ ਨੌਜਵਾਨ ਵੀ ਆਏ ਆ, ਸੰਘਰਸ਼ ਸ਼ੁਰੂ ਕੀਤਾ ਸੀ ਬਾਈ, ਸੰਘਰਸ਼ ਕੀਤਾ, ਸੰਘਰਸ਼ ਨੂੰ ਬੂਰ ਪਿਆ, ਫੈਸਲਾ ਆਇਆ ਹੱਕ ਦੇ ਵਿੱਚ, ਕਿਵੇਂ ਦੇਖਦੇ ਹੋ?
ਹਾਂਜੀ, ਬਾਏ ਦੀ ਇਹ ਸਾਰੀ ਜੋ ਵੀ ਆਪਣੀ ਜਿੱਤ ਹੋਈ ਆ, ਇਹ ਸਾਰਾ ਤਾਂ ਪਹਿਲੀ ਤਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਆ ਅਤੇ ਉਹਨਾਂ ਦੀ ਮਿਹਨਤ ਸ ਮਤਲਬ ਸਾਡੀ ਸਾਰਿਆਂ ਦੀ ਮਿਹਨਤ ਸਦਕਾ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅਸੀਂ ਤੁਰੇ ਸੀ ਅਤੇ ਆਪਾਂ ਨੂੰ ਉਮੀਦ ਸੀਗੀ ਕਿ ਜਿੱਤ ਜ਼ਰੂਰ ਜਿੱਤਾਂਗੇ ਅਤੇ ਉਹ ਗੁਰੂ ਸਾਹਿਬ ਨੇ ਜਿੱਤ ਜਿਹੜੀ ਆ ਸਾਡੀ ਝੋਲੀ ਪਾਈ ਵੀ ਆ।
ਹਾਂ ਹਾਂ ਇਹ ਉਹਦਾ ਲੱਗਦਾ ਸੀ ਬਾਜੀ ਖੁਸ਼ ਚੱਲੀ ਆ ਇੱਥੋਂ।
ਹਾਂਜੀ, ਨਹੀਂ, ਅਸੀਂ ਕੁਝ ਹੋਰ ਵੀ ਸੋਚਿਆ ਹੋਇਆ ਸੀ। ਜਿਹੜੀ ਨੋਮੀਨੇਸ਼ਨ ਅਸੀਂ ਭਰੀ ਆ, ਉਹ ਤਾਂ ਅਸੀਂ ਤਾਂ ਭਰੀ ਸੀਗੀ ਕਿ ਸਾਨੂੰ ਪ- ਪੂਰੀ ਉਮੀਦ ਸੀਗੀ ਕਿ ਅਸੀਂ ਜਿਹੜੀ ਆ ਕਲੋਨੀ ਜਿਹੜੀ ਅੱਡ ਕਰਾ ਲਾਂਗੇ।
ਹਾਂ ਹੂੰ ਹਾਂ
ਆਪਾਂ ਨੋਮੀਨੇਸ਼ਨ ਤਾਂ ਹੀ ਫਾਈਲ ਕੀਤੀ। ਜੇ ਨਾ ਮੰਨ ਲਓ ਅੱਜ ਫੈਸਲਾ ਆਉਂਦਾ ਪ੍ਰਸ਼ਾਸਨ ਦਾ ਜਾਂ ਆਪਣੇ ਵਿਰੁੱਧ ਕੁਝ ਹੁੰਦਾ, ਤੇ ਅਸੀਂ ਫਿਰ ਇਹ ਵੋਟਾਂ ਦਾ ਸੀਗਾ ਬਾਈਕਾਟ ਕਰਨ ਦਾ ਸਾਡਾ ਫੈਸਲਾ ਸੀ ਕਿ ਕਿਸੇ ਵੀ ਹਾਲ 'ਚ ਜਿਹੜੀ ਆ ਵੋਟਾਂ ਨਹੀਂ ਪੈਣ ਦੇਣੀਆਂ ਸੀ, ਤਾਂ ਕਿ ਜਿਹੜਾ ਇਹ ਕਿ ਇਹ ਸਭ ਕਹਿ ਲਓ ਕਿ ਆਪਣੇ ਪੰਜਾਬ ਦੇ ਵੀ ਇੱਕ ਨਮੋਸ਼ੀ ਸੀ ਤੇ ਸਾਡੇ ਆਪਦੇ ਲਈ ਆਪਦੇ ਆਪ 'ਚ ਵੀ ਅਸੀਂ ਬਹੁਤ ਮਤਲਬ ਨਮੋਸ਼ ਹੋਣਾ ਸੀਗਾ ਹੈ ਨਾ ਕਿ ਸਾਡੀ ਕਿੱਡੀ ਵੱਡੀ ਬੇਇੱਜ਼ਤੀ ਆ ਕਿ ਸਾਡੇ ਪਿੰਡ ਦਾ ਜਿਹੜਾ ਕੋਈ ਕੋਈ ਹੁਣ ਭਈਆ ਸਰਪੰਚ ਬਣੂਗਾ, ਅਸੀਂ ਉਹਨਾਂ ਤੋਂ ਆਪਦੇ ਕੰਮ ਮਸਲੇ ਹੱਲ ਕਰਾਉਣ ਜਾਵਾਂਗੇ।
ਹਾਂ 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 ਹੂੰ ਹਾਂ ਹੂੰ ਹੂੰ ਹਾਂ, ਚਲੋ ਭਾਈਚਾਰਕ ਸਾਂਝ ਪਿੰਡ ਦੇ ਵਿੱਚ ਬਣੀ ਰਹਿਣੀ ਚਾਹੀਦੀ ਹੈ। ਤਾਂ ਇਸ ਵੀਰ ਨੂੰ ਕਹਿੰਦੇ ਸਰਬਸੰਮਤੀ ਦੇ ਨਾਲ ਬਈ ਹਰ ਬੰਦਾ ਚਾਹੁੰਦਾ ਤਰੱਕੀ ਕਰਾਂ, ਜਿਸ ਤਰੀਕੇ ਨਾਲ ਪਿੰਡ ਵਾਲੇ ਇੱਕ ਜ਼ਿੰਮਾ ਸੌਂਪਣ ਨੂੰ ਤਿਆਰ ਹੈ। ਹੁਣ ਤਾਂ ਕਹਿੰਦੇ ਵੀ ਪੱਕੀ ਮੋਹਰ ਲਾਉਣੀ ਸਰਪੰਚ ਦੀ, ਕਿਵੇਂ ਦੇਖਦੇ ਜਦੋਂ ਸਾਰਾ ਪੁੱਠਾ ਪੈ ਗਿਆ ਸੀ ਕੰਮ?
ਕੁਛ ਨਹੀਂ ਸੋਚਿਆ ਜੀ ਆ ਜੋ ਪਿੰਡ ਨੇ ਕੀਤਾ ਸਹੀ ਕੀਤਾ ਜੀ ਆ।
ਹਾਂ ਹਾਂ, ਹੁਣ ਤਿਆਰੀ ਹੈ ਸਰਪੰਚ ਬਣਨ ਦੀ ਅੱਗੇ?
ਹਾਂਜੀ ਹਾਂਜੀ।
ਹਾਂ, ਤਾਂ ਬਿਲਕੁਲ ਇਹ ਨੌਜਵਾਨ ਨੇ, ਨੌਜਵਾਨ ਵੀਰ ਹੈਗੇ ਨੇ, ਨੌਜਵਾਨਾਂ ਦਾ ਬਹੁਤ ਵੱਡਾ ਸੰਘਰਸ਼ ਰਿਹਾ ਇਹਦੇ ਵਿੱਚ, ਜਥੇਬੰਦੀਆਂ ਵੀ ਸਾਰੀਆਂ ਆ ਗਈਆਂ। ਲੱਗਦਾ ਸੀ ਵੀ ਇੰਨੇ ਲੋਕ ਇਸ ਕੰਮ ਦੇ ਵਿੱਚ ਸਾਥ ਦੇਣ ਦੇ ਲਈ ਆ ਜਾਣਗੇ ਪੂਰੇ ਪੰਜਾਬ ਭਰ ਤੋਂ?
ਦੇਖੋ ਜੀ, ਪਹਿਲਾਂ ਤਾਂ ਅਸੀਂ ਐਵੇਂ ਅੰਨ੍ਹੇਵਾਹ ਹੀ ਇੱਧਰ ਉੱਧਰ ਭੱਜ ਰਹੇ ਸੀ, ਜਦੋਂ ਸਾਨੂੰ ਇੱਕਦਮ ਸਾਡੇ ਤੇ ਪਹਾੜ ਹੀ ਡਿੱਗ ਪਿਆ, ਸਾਨੂੰ ਸਮਝ ਨਾ ਆਵੇ ਕੀ ਕਰੀਏ, ਕਿਉਂਕਿ ਐਮ ਐਲ ਏ ਸਾਹਿਬ ਦਾ ਤਾਂ ਪੂਰਾ ਪਲੈਨਿੰਗ ਨਾਲ ਸੀ ਸਿਸਟਮ, ਅਸੀਂ ਅਣਜਾਣ ਬੈਠੇ ਸੀਗੇ।
ਹੂੰ ਹੂੰ ਹਾਂ
ਪਰ ਜਦੋਂ ਫਿਰ ਅਸੀਂ ਹੱਥ ਪੈਰ ਮਾਰਿਆ ਤੇ ਜਥੇਬੰਦੀਆਂ ਨੇ ਸਾਡਾ ਹੱਥ ਫੜ ਲਿਆ ਜੀ।
ਹੂੰ ਹਾਂ
ਆਪਣੇ ਲੱਖਾ ਸਿਧਾਣਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਸਮੂਹ ਪਿੰਡ ਵਾਸੀਆਂ ਵੱਲੋਂ ਜੀ, ਆਪਣੇ ਅਮਿਤੋਜ ਜੀ ਦਾ, ਆਪਣੇ ਹੋਰ ਜਥੇਬੰਦੀਆਂ ਦੇ ਬਰਾੜ ਸਾਹਿਬ ਆਏ
ਹੂੰ ਹਾਂ
ਅਜੇਪਾਲ ਸਿੰਘ ਬਰਾੜ
ਆ ਹਨਾ
ਹਾਂ
ਮਿਸਲ ਸਤਲੁਜ,
ਆਪਣੇ।
ਹਾਂ
ਹਾਂਜੀ ਹਾਂਜੀ।
ਅ- ਅਜੇਪਾਲ ਸਿੰਘ ਬਰਾੜ ਮਿਸਲ ਸਤਲੁਜ ਦੇ, ਉਹਨਾਂ ਜਿਹੜੇ ਕਿ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਨਾਲ ਤੁਰਨ ਵਾਲੇ ਬੰਦੇ ਸੀ ਉਹ ਸੀਗੇ, ਔਰ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਸ- ਬ- ਬਹੁਤ ਤਗੜੀ ਸਪੋਰਟ ਰਹੀ ਆ, ਜਿਵੇਂ ਮੀਡੀਆ ਨੂੰ ਨਾਲ ਸਾਡਾ ਮਿਲਾਪ ਕਰਾਉਣਾ ਅਤੇ ਹੋਰ ਸੱਜਣਾਂ ਨਾਲ ਜਿਵੇਂ ਲੱਖਾ ਸਿਧਾਣਾ ਨਾਲ, ਬਾਬਾ ਬਖਸ਼ੀਸ਼ ਸਿੰਘ ਜੀ ਨਾਲ, ਕਿਤੇ ਨਾ ਕਿਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਡਾ ਉਹਨਾਂ ਨਾਲ ਮਿਲਾਪ ਕਰਾਉਣ 'ਚ, ਅਤੇ ਉਹਨਾਂ ਸਦਕਾ ਹੀ ਜਿਹੜੀ ਸਾਡਾ ਮਾਮਲਾ ਕਿ ਉਹ ਅੱਜ ਇਸ ਲੈਵਲ ਤੱਕ ਪਹੁੰਚ ਗਿਆ ਕਿ ਜਿਹੜਾ ਪ੍ਰਸ਼ਾਸਨ ਨੂੰ ਆ ਕਿ ਉਹ ਆਪਣੀਆਂ ਅੱਗੇ ਸਾਡੇ ਅੱਗੇ ਝੁਕਣਾ ਪਿਆ।
ਹਾਂ ਹੂੰ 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 ਹੂੰ
ਅੱਗੇ ਮੈਂ
ਉਹ ਕਿਤੇ ਨਾ ਕਿਤੇ ਉਹਨਾਂ ਦੀ ਬਹੁਤ
ਅੱਛਾ, ਹਾਂ ਹਾਂ ਹਾਂ
ਰੋਡ ਮੈਪ ਅਗਰ ਆਪਣੇ ਪਿੰਡਾਂ ਦੇ ਵਿੱਚ ਅੱਗੇ ਵੀ ਇਹ ਚੀਜ਼ਾਂ ਹੋਣਗੀਆਂ, ਜਿਵੇਂ ਜਿਵੇਂ
ਵੱਡੀ ਦੇਣ ਆ।
ਹਾਂ
ਬੰਦੇ ਦੇ ਮਨ 'ਚ ਲਾਲਚ ਵਧੂਗੀ, ਪਾਵਰ ਦੀ ਭੁੱਖ ਵਧੇਗੀ, ਪੈਸੇ ਦੀ ਪਿਆਸ ਵਧੇਗੀ, ਉਵੇਂ ਉਵੇਂ ਚੀਜ਼ਾਂ ਇਹ ਸਾਡੇ ਪਿੰਡ 'ਚ ਹੋ ਕੇ ਅੱਜ ਖਤਮ ਹੋ ਗਈਆਂ।
ਹਾਂ ਹੂੰ ਹਾਂ ਹਾਂ
ਤੁਹਾਡੇ ਪਿੰਡ 'ਚ ਹੋ ਸਕਦਾ ਕੱਲ੍ਹ ਨੂੰ ਸ਼ੁਰੂਆਤ ਹੋਵੇ, ਤਾਂ ਤੁਸੀਂ ਇੱਧਰ ਉੱਧਰ ਨਾ ਭੱਜਿਓ।
ਹੂੰ
ਪਹਿਲਾਂ ਤਾਂ ਆਪਦੇ ਆਪ ਨੂੰ ਇਕੱਠਾ ਕਰੋ, ਪਹਿਲਾਂ ਭੁੱਲ ਜਾਓ ਵੀ ਮੈਂ ਕਿਹੜੀ ਪਾਰਟੀ 'ਚ ਆ, ਤੂੰ ਕਿਹੜੀ ਪਾਰਟੀ 'ਚ ਆ, ਤੇਰੀ ਮੇਰੇ ਨਾਲ ਲੜਾਈ ਆ, ਤੇਰਾ ਮੇਰੇ ਨਾਲ ਵੈਰ, ਸਭ ਚੀਜ਼ਾਂ ਛੱਡ ਕੇ ਇਕਜੁੱਟ ਹੋ ਕੇ ਬਹਿ ਜਾਓ, ਸਾਂਝੀ ਥਾਂ ਤੇ ਰੋਜ਼ ਸਵੇਰੇ ਬੈਠੋ, ਸਲਾਹ ਮਸ਼ਵਰਾ ਕਰੋ, ਬੋਲਿਆਂ ਗੱਲ ਕੀਤਿਆਂ ਹੀ ਅੱਗੇ ਫੈਸਲੇ ਦਾ ਹੱਲ ਨਿਕਲਦਾ।
ਹਾਂ ਹਾਂ ਹੂੰ ਹਾਂ ਬਿਲਕੁਲ।
ਉਸ ਤੋਂ ਬਾਅਦ ਆਪਣਾ ਮੋਹਤਬਰ ਜਿਹੜੇ ਬੰਦੇ ਨੇ ਉਹਨਾਂ ਨੂੰ ਅੱਗੇ ਲਾ ਕੇ ਜਿਹੜਾ ਟੌਪ ਦਾ ਬੰਦਾ ਉਹਨੂੰ ਫੜੋ ਜਾ ਕੇ ਵੀ ਤੇਰੇ ਕਰਕੇ ਸਾਡਾ ਆਹ ਨੁਕਸਾਨ ਹੋ ਰਿਹਾ, ਦੱਸ ਤੂੰ ਇਹਦਾ ਸਾਡਾ ਸਹੀ ਕਰਦਾ ਕਿ ਨਹੀਂ।
ਹੂੰ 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 ਹਾਂ।
ਅਗਲਾ ਸੌ ਟਾਲ ਮਟੋਲ ਕਰੇਗਾ, ਤੁਸੀਂ ਦਬਣਾ ਨਹੀਂਗਾ।
ਹਾਂ। ਹਾਂ।
ਤੁਹਾਨੂੰ ਕੋਈ ਪੁਲਿਸ ਡਰਾਵੇ, ਤੁਹਾਨੂੰ ਕੋਈ ਐਮਐਲਏ ਡਰਾਵੇ, ਕੋਈ ਮੰਤਰੀ ਡਰਾਵੇ, ਡਰ ਜਦੋਂ ਤੁਸੀਂ ਇਕੱਠੇ ਜੇ ਫਿਰ ਤੁਹਾਨੂੰ ਕਿਸੇ ਦਾ ਡਰ ਨਹੀਂ, ਉਹਨੂੰ ਤੁਹਾਡਾ ਡਰ ਜ਼ਰੂਰ ਆ।
ਹੂੰ। ਹੂੰ।
ਜਥੇਬੰਦੀਆਂ ਦੀ ਸਪੋਰਟ ਉਸ ਤੋਂ ਬਾਅਦ ਲਿੰਕ ਚ ਆਓ, ਸਪੋਰਟ ਲਓ।
ਹਾਂ। ਹੂੰ।
ਜਥੇਬੰਦੀਆਂ ਨੇ ਜਿੱਦਣ ਤੁਹਾਡਾ ਹੱਥ ਫੜ ਲਿਆ, ਤੁਸੀਂ ਤਾਂ ਇੱਕ ਇੱਕ ਸਾਥ ਹੋ ਗਿਆ, ਇੱਕ ਤੁਸੀਂ ਇਕੱਠੇ ਹੋ ਗਏ, ਤੁਸੀਂ ਤਾਂ ਰਾਜੇ ਬਣ ਗਏ ਆਪਦੇ ਪਿੰਡ ਦੇ।
ਹੂੰ। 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 ਹਾਂ। ਹਾਂ।
ਉਸ ਤੋਂ ਬਾਅਦ ਤੁਹਾਡਾ ਜੋ ਫੈਸਲਾ ਹੋਊਗਾ ਉਹ ਤੁਹਾਡਾ ਸਿਰ ਮੱਥੇ ਹੋਊਗਾ।
ਹਾਂ।
ਹਰੇਕ ਲੀਡਰ ਦੇ, ਹਰੇਕ ਮਹਿਕਮੇ ਦੇ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਹਾਂ। ਹਾਂ। ਹਾਂ।
ਆਪਣੇ ਪੰਜਾਬ ਦੇ ਵਿੱਚ ਸਾਰੇ ਜਾਣੇ ਹੱਲਾ ਮਾਰੋ, ਜਿਹੜੀ ਆਪਣੀ ਧਾਰਾ ਹੈ ਤਿੰਨ ਸੌ ਇਕਹੱਤਰ ਏ, ਇਹਨੂੰ ਲੈ ਕੇ ਆਓ।
ਹਾਂ। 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 ਹੂੰ। ਹੂੰ।
ਜੇ ਨਹੀਂ ਲੈ ਕੇ ਆਉਂਦੇ, ਸਾਡੇ ਨਾਲ ਹੋਇਆ, ਅਸੀਂ ਇੱਕ ਇਕੱਠ ਕਰਕੇ ਤੇ ਅਸੀਂ ਇਹਨੂੰ ਦਬਾਤਾ ਮਸਲੇ ਨੂੰ।
ਹੂੰ। ਹੂੰ। ਹਾਂ। ਹਾਂ।
ਇਹ ਪੰਜਾਬ ਦੇ ਵਿੱਚ ਅੱਜ ਇਹ ਤੋਂ ਰੋਡ ਮੈਪ, ਆਪਾਂ ਰੋਡ ਮੈਪ ਸਿੱਖ ਲਿਆ ਨਾ ਵੀ ਇੱਦਾਂ ਇੱਦਾਂ ਇਕੱਠੇ ਹੋ ਜਾਓ।
ਹਾਂ। ਹਾਂ। ਹਾਂ।
ਇਹ ਕੁਲਵੰਤ ਸਿੰਘ ਐਮਐਲਏ ਤੋਂ ਰੋਡ ਮੈਪ ਲੈ ਕੇ ਕਈ ਹੋਰ ਲੀਡਰ ਤੁਹਾਡੇ ਪਿੰਡਾਂ 'ਚ ਕਰਨਗਾ ਕਿ ਮੈਂ ਵੋਟਾਂ ਚਾਰ ਪ੍ਰਵਾਸੀਆਂ ਦੀਆਂ ਬਿਠਾ ਕੇ ਇਕੱਠੀਆਂ ਕਰ ਲੈਣਾ, ਜਿੱਦਣ ਮੇਰੇ ਹੱਥ 'ਚ ਪਾਵਰ ਆ ਗਈ ਮੈਂ ਮਤਾ ਪਵਾਉਂ, ਜੋ ਮਰਜ਼ੀ ਕਰੂੰ, ਮੈਂ ਤਾਂ ਰਾਜਾ ਹੋ ਜੂੰ ਉਸ ਜਗ੍ਹਾ ਦਾ।
ਹੂੰ। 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 ਹਾਂ। ਹਾਂ। ਹਾਂ।
ਇਹਨੂੰ ਲਾਅ ਨੂੰ ਜਿਹੜਾ ਆਪਣੇ ਪੰਜਾਬ 'ਚ ਸਪੋਰਟ ਕਰੋ, ਲੈ ਕੇ ਆਓ, ਲੱਖਾ ਸਿਧਾਣਾ ਜੀ ਦੀ ਸਪੋਰਟ ਕਰੋ।
ਹੂੰ।
ਕਿਤੇ ਧਰਨਾ ਲੱਗਿਆ ਹੋਵੇ ਉੱਥੇ ਜਾਇਆ ਕਰੋ।
ਹੂੰ।
ਸਾਡੀ ਬੜੀ ਇਹ ਮਾੜੀ ਗੱਲ ਆ, ਮੈਂ ਮੰਨਦਾ ਵੀ ਮੈਂ ਅੱਜ ਤੱਕ ਕਿਤੇ ਗਿਆ ਨਹੀਂ ਇੱਥੇ ਧਰਨੇ ਮੋਹਾਲੀ ਚੰਡੀਗੜ੍ਹ ਲੱਗਦੇ ਰਹੇ।
ਹਾਂ। ਹਾਂ।
ਅਸੀਂ ਸਾਰਿਆਂ ਨੇ ਮੁੰਡਿਆਂ ਨੇ ਸਲਾਹ ਕੀਤੀ ਆ ਵੀ ਅੱਜ ਤੋਂ ਬਾਅਦ ਅਸੀਂ ਜਾਇਆ ਕਰਾਂਗੇ।
ਹਾਂ।
ਚਲੋ ਸਾਨੂੰ ਸਮਝ ਨਹੀਂ ਸੀਗੀ, ਅੱਜ ਸਾਡੇ ਸਾਡੇ ਸੇਕ ਲੱਕ ਨੂੰ ਪੈ ਗਿਆ ਜੀ।
ਹਾਂ। ਸਿਰ ਪਈ ਤਾਂ ਸਮਝ ਵੀ ਆ ਗਈ ਹੁਣ।
ਸਾਡੇ ਸੇਕ ਜਦੋਂ ਪਿਆ ਨਾ ਤੇ ਫਿਰ ਉਦੋਂ ਆਹ ਆਵਾਜ਼ ਨਿਕਲੀ ਆ ਜਿਹੜੀ ਵੀ ਵਾਹਿਗੁਰੂ ਬਚਾ, ਹੁਣ ਕੀ ਅਸੀਂ ਕਰੀਏ ਉਦੋਂ ਫਿਰ।
ਹਾਂ। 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 ਅੱਛਾ ਬਾਈ, ਹੁਣ ਤੁਹਾਡੇ ਤੇ ਕਹਿੰਦੇ ਘਰ ਦੇ ਵਿੱਚ।
ਇੱਕ ਤੁਸੀਂ ਸਵਾਲ ਨਹੀਂ ਪੁੱਛਿਆ, ਮੈਂ ਤੁਹਾਨੂੰ ਸਵਾਲ ਇੱਕ ਮੈਂ ਆਪਣੇ ਵੱਲੋਂ ਕਹਿਣਾ, ਤੁਸੀਂ ਇੱਕ ਸਵਾਲ ਨਹੀਂ ਪੁੱਛਿਆ ਵੀ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਇਸ 'ਚ।
ਹਾਂ। ਹਾਂ। ਹਾਂ।
ਤੁਸੀਂ ਮੰਨੋਗੇ ਨਹੀਂ, ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ D C, D C, A D C, A D C develop, B D O, ਅਸੀਂ ਪ੍ਰਸ਼ਾਸਨ ਕੇ ਬੜੇ ਧੱਕੇ ਖਾਧੇ।
ਹੂੰ।
ਪ੍ਰਸ਼ਾਸਨ ਤੋਂ ਸਾਨੂੰ ਗੋਲ ਮੋਲ ਜਵਾਬ, ਗੋਲ ਮੋਲ ਜਵਾਬ। ਫਿਰ ਸਾਡੇ ਪ੍ਰਸ਼ਾਸਨ ਕੇ ਪ੍ਰਸ਼ਾਸਨ ਕੇ ਅੰਦਰ ਬੰਦਿਆਂ ਨੇ ਕਿਹਾ ਵੀ ਤੁਸੀਂ ਐਮਐਲਏ ਕੁਲਵੰਤ ਕੋਲ ਕਿਉਂ ਨਹੀਂ ਜਾਂਦੇ ਜੋ ਸਾਰਾ ਕਰਤਾ ਧਰਤਾ ਹੈ।
ਹੂੰ। ਹਾਂ।
ਹੂੰ
ਫਿਰ ਅਸੀਂ ਕਿਹਾ ਵੀ ਚਲੋ ਯਾਰ ਫਿਰ ਕੀ ਹੈ, ਵੋਟਾਂ ਤਾਂ ਪਾਈਆਂ ਨੇ, ਅੱਜ ਚਲੋ ਨਹੀਂ ਸਾਨੂੰ ਉਹ ਗੌਰ ਕਰ ਰਹੇ ਸਾਡੀ, ਵੋਟਾਂ ਤਾਂ ਅਸੀਂ ਪਾਈਆਂ ਸੀਗੀ, ਅਸੀਂ ਵੀ ਪਾਈਆਂ ਕੁਲਵੰਤ ਸਿੰਘ ਨੂੰ ਵੋਟਾਂ।
ਹੂੰ। ਹਾਂ। ਹੂੰ। ਹੂੰ।
ਚਲੋ ਅਸੀਂ ਫੈਸਲਾ ਕੀਤਾ ਕੁਲਵੰਤ ਸਿੰਘ ਕੋਲ ਜਾਂਦੇ ਹਾਂ।
ਹੂੰ।
ਕੁਲਵੰਤ ਸਿੰਘ ਕੇ ਆਫਿਸ ਚਲੇ ਗਏ, ਮੀਟਿੰਗ ਹੋਈ ਸਾਡੀ, ਕਹਿੰਦੇ ਤੁਸੀਂ ਬਹੁਤ ਲੇਟ ਹੋ ਗਏ।
ਹੂੰ।
ਹੂੰ ਹੁਣ ਨਹੀਂ ਕੁਛ ਹੋ ਸਕਦਾ।
ਉਹਨਾਂ ਦਾ ਬੜਾ ਹੱਸ ਕੇ ਬੜਾ ਹੱਸ ਕੇ ਜਵਾਬ ਸੀਗਾ, ਕਹਿੰਦੇ ਤੁਸੀਂ ਬਹੁਤ ਲੇਟ ਹੋ ਗਏ, ਹੁਣ ਕੁਝ ਨਹੀਂ ਹੋ ਸਕਦਾ।
ਹੂੰ। ਹੂੰ।
ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸਾਨੂੰ ਕਿਹਾ ਵੀ ਚਲੋ ਯਾਰ ਤੁਸੀਂ ਐਡਾ ਬੜਾ ਪਿੰਡ ਇਕੱਠਾ ਹੋ ਕੇ ਆਇਆ, ਭਾਈਚਾਰਾ ਇਕੱਠਾ ਹੋ ਕੇ ਆਇਆ ਤੇ ਤੁਹਾਨੂੰ ਸਪੋਰਟ ਕਰਦੇ ਆ, ਚਲੋ ਮੈਂ ਕੋਸ਼ਿਸ਼ ਕਰਦਾ, ਮੈਂ ਹੁਣੇ ਕੋਈ ਰੋਕ ਲਵਾਉਣ ਦੀ ਕੋਸ਼ਿਸ਼ ਕਰਦਾ, ਕੋਈ ਗੱਲ ਕਰਦਾ।
ਹੂੰ। ਹੂੰ। ਹੂੰ।
ਪਰ ਲੇਕਿਨ ਸਰਦਾਰ ਕੁਲਵੰਤ ਸਿੰਘ ਵੱਲੋਂ ਸਾਨੂੰ ਬੜੀ ਹਾਸੋ ਹੋਣੀ, ਬੜੀ ਨਿਰਾਸ਼ਤਾ ਮਹਿਸੂਸ ਹੋਈ ਜਦੋਂ ਉਹਨੇ ਕਿਹਾ ਤੁਸੀਂ ਬੜੇ ਲੇਟ ਹੋ ਗਏ।
ਹਾਂ। ਹਾਂ।
ਤਾਂ ਪਰਮਾਤਮਾ ਨੇ ਕਹਿੰਦੇ ਨੇ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਹੁਣ ਲਾਠੀ ਵੱਜੀ ਹੈ ਤੇ ਉਹ ਬੜੀ ਜਲਦੀ ਉਭਾਰਤੀ, ਬਹੁਤੇ ਲੇਟ ਨਹੀਂ ਹੋਏ ਅਸੀਂ।
ਹਾਂ। ਹਾਂ। ਹੁਣ ਤਾਂ ਮੈਂ ਤਾਂ ਤੁਹਾਡੀਆਂ ਬੜੀਆਂ ਵੀਡੀਓ ਦੇਖ ਰਿਹਾ, ਤੁਸੀਂ ਕਹਿੰਦੇ ਵੀ ਮੇਰੇ ਘਰ ਦੇ ਛੇ ਜੀ ਆ ਜਾਂ ਦੋ ਜੀ ਆ, ਮੇਰੇ ਮੇਰੇ ਘਰ ਦੇ ਐਡਰੈਸ ਦੇ ਉੱਤੇ ਵੀਹ ਵੀਹ ਪੱਚੀ ਜਾਣੇ ਚੜੇ ਪਏ।
ਬਾਈ ਵੋਟਾਂ ਨੇ ਬਾਈ ਬਾਈ ਵੋਟਾਂ ਨੇ ਮੇਰੀ ਗੱਡੀ 'ਚ ਹੁਣ ਵੀ ਪੇਪਰ ਪਏ, ਜੇ ਮੈਂ ਤੁਹਾਨੂੰ ਦਿਖਾ ਦਾਂ ਨਾ, ਮੈਂ ਉਹ ਭਰ ਕੇ ਫਾਰਮ ਰੱਖੇ ਹੋਏ ਨੇ, ਪਰ ਮੁਸੀਬਤ ਇੰਨੀ ਵੱਡੀ ਹੋ ਗਈ ਵੀ ਜਾਣ ਦਾ ਟਾਈਮ ਹੀ ਨਹੀਂ ਲੱਗਿਆ।
ਹਾਂ। ਹੂੰ। ਹੂੰ।
ਮੈਂ ਉਹ ਭਰ ਕੇ ਦੋ ਨੰਬਰ ਫਾਰਮ ਹੁੰਦਾ ਹੈ ਗ੍ਰਾਮ ਸਭਾ ਦਾ, ਇਲੈਕਸ਼ਨ 'ਚ ਵੋਟ ਕਟਾਉਣ ਦਾ, ਜੋ ਤੁਹਾਡੇ ਘਰ ਤੇ ਨਹੀਂ ਹੁੰਦੀਆਂ, ਉਹ ਮੈਂ ਫਾਰਮ ਫਿਲ ਕਰਕੇ ਰੱਖੇ ਹੋਏ ਨੇ, ਬਸ ਜਾਣ ਦਾ ਟਾਈਮ ਹੀ ਨਹੀਂ ਲੱਗਿਆ।
ਹਾਂ। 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 ਠੀਕ।
ਹੁਣ ਉਹ ਵਧੀਆ ਹੋ ਗਿਆ।
ਹਾਂ
ਹੁਣ ਇਲੈਕਸ਼ਨ ਕਮਿਸ਼ਨ ਕੇ ਲੋਕ ਆਪ ਆਣਗੇ, ਘਰ ਘਰ ਚੈੱਕ ਕਰਨਗੇ ਤੇ ਵੋਟਾਂ ਕੱਟਣਗੇ ਸਾਰੇ ਪਿੰਡ ਦੀਆਂ ਜੋ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਤਾਂ ਜਗਤਪੁਰੇ ਦੇ ਲੋਕ ਨੇ ਸੰਘਰਸ਼ ਕੀਤਾ ਤੇ ਚਿਹਰਿਆਂ ਦੀ ਨੁਹਾਰ ਥੋੜੀ ਜਿਹੀ ਬਦਲੀ ਹੈ, ਖੁਸ਼ੀ ਹੈ ਇਹਨਾਂ ਦੇ ਚਿਹਰਿਆਂ ਦੇ ਉੱਤੇ। ਪਿਛਲੇ ਦੋ ਦਿਨ ਤੋਂ ਬੇਹੱਦ ਨਿਰਾਸ਼ਾ ਦੇ ਵਿੱਚ ਤੇ ਚਿੰਤਾ ਦੇ ਵਿੱਚ ਸੀਗੇ ਕਿ ਇਹ ਸਾਡੇ ਨਾਲ ਬਣਿਆ ਕੀ ਹੈ। ਹਾਲਾਤ ਇਹ ਬਣ ਗਏ ਸੀਗੇ, ਕਹਿੰਦੇ ਸਾਡਾ ਤਾਂ ਕੋਈ ਪਿੰਡ ਦੇ ਵਿੱਚੋਂ ਪੰਚ ਵੀ ਨਹੀਂ ਜਿੱਤਦਾ ਸੀ, ਸਰਪੰਚ ਦੀ ਗੱਲ ਤਾਂ ਦੂਰ ਹੈ। ਪਰ ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਗਤਪੁਰਾ ਪਿੰਡ ਦੀ ਚੋਣ ਨੂੰ ਹਾਲ ਦੀ ਘੜੀ ਰੱਦ ਕਰ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਇਹਨਾਂ ਸ਼ਿਕਾਇਤਾਂ ਦੇ ਉੱਤੇ ਹੁਣ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਵੋਟਾਂ ਕੱਟੀਆਂ ਜਾਂਦੀਆਂ ਜਾਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਅਗਲਾ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।